ਕੀ ਗੱਲਬਾਤ ਹੋਈ, ਤੁਹਾਨੂੰ ਕਿਸ ਕਰਕੇ ਇਤਲਾਹ ਮਿਲੀ ਕਿ ਫੈਕਟਰੀ ਜਿਹੜੀ ਏਜੰਸੀ ਏਜੰਸੀ ਵਿੱਚ ਅੱਗ ਲੱਗੀ?
ਸਵੇਰੇ ਪੰਜ ਵਜੇ ਮੈਨੂੰ ਫੋਨ ਆਇਆ ਜੀ। ਸਾਡੇ ਇੱਥੇ ਅੰਦਰ ਸਿਕਿਉਰਿਟੀ ਗਾਰਡ ਰਹਿੰਦੇ ਹੈਗੇ ਆਪਣੀ ਵਾਈਫ ਦੇ ਨਾਲ, ਫੈਮਿਲੀ ਦੇ ਨਾਲ। ਉਹਨਾਂ ਦਾ ਮੈਨੂੰ ਪੰਜ ਵਜੇ ਫੋਨ ਆਇਆ ਕਿ ਏਜੰਸੀ 'ਚ ਅੱਗ ਲੱਗ ਗਈ ਹੈ ਤੇ ਉਸੇ ਟਾਈਮ ਫਿਰ ਮੈਂ ਇੱਥੇ ਆ ਗਿਆ।
ਕਿੰਨੇ ਟਾਈਮ ਦਾ ਸਮਾਂ ਸੀ?
ਸਵੇਰੇ ਪੰਜ ਵਜੇ ਸੀ।
ਤੇ ਕਿੰਨੀ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਸੀ?
ਤਿੰਨ ਤੋਂ ਚਾਰ ਗੱਡੀਆਂ।
ਤਿੰਨ ਚਾਰ ਗੱਡੀਆਂ ਆਈ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚੇ ਸੀ?
ਨਹੀਂ, ਪ੍ਰਸ਼ਾਸਨ ਨੂੰ ਅਸੀਂ ਨਾ ਹੀ ਇਤਲਾਹ ਕਰ ਪਾਏ ਉਸ ਟਾਈਮ। ਸਾਨੂੰ ਪਹਿਲਾਂ ਸੀਗਾ ਕਿ ਅਸੀਂ ਅੱਗ ਤੇ ਕਾਬੂ ਪਾਇਆ ਜਾਵੇ ਤੇ ਉਹ ਤਿੰਨ ਵਜੇ ਤਿੰਨ ਚਾਰ ਗੱਡੀਆਂ ਆਈਆਂ, ਡੇਢ ਦੋ ਘੰਟੇ 'ਚ ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ। ਉਸ ਤੋਂ ਬਾਅਦ ਅਸੀਂ ਪੁਲਿਸ ਚੌਕੀ 'ਚ ਜਾ ਕੇ ਇਨਫੋਰਮ ਕਰਾਇਆ।
ਤੇ ਜਾਨੀ ਮਾਲੀ ਨੂੰ ਕੋਈ ਨੁਕਸਾਨ?
ਨਹੀਂ ਨਹੀਂ, ਕੋਈ ਨੁਕਸਾਨ।
ਤੇ ਮਾਲੀ ਕਿੰਨਾ ਕੁ ਨੁਕਸਾਨ ਹੋ ਗਿਆ?
ਮਾਲੀ ਸਵਾ ਸੌ ਤੋਂ ਡੇਢ ਸੌ ਗੱਡੀ ਦੇ ਵਿੱਚ ਸੜ ਗਈ ਹੈ ਜੀ, ਸਕੂਟਰ, ਮੋਟਰਸਾਈਕਲ ਤੇ ਪੱਚੀ ਕੁ ਲੱਖ ਰੁਪਏ ਦਾ ਸਪੇਅਰ ਪਾਰਟ।
ਕਹਿ ਸਕਦੇ ਕਿਸ ਕਰਕੇ ਅੱਗ ਲੱਗੀ, ਸ਼ਾਰਟ ਸਰਕਟ ਜਾਂ?
ਨਹੀਂ, ਕਾਰਨ ਨਹੀਂ ਜੱਜ ਕਰ ਪਾ ਰਹੇ ਅਸੀਂ।
ਅੱਛਾ, ਤੇ ਜਿਹੜਾ ਸਿਕਿਉਰਿਟੀ ਗਾਰਡ ਸੀਗਾ ਉਹ ਮੌਕੇ ਤੇ ਮੌਜੂਦ ਸੀ, ਉਹਨਾਂ ਨੂੰ ਕਿਸ ਤਰੀਕੇ ਪਤਾ ਲੱਗਿਆ ਕਿ ਅੱਗ ਲੱਗ ਹੋ ਗਈ?
ਉਹਨਾਂ ਨੂੰ ਕੁਝ ਸ਼ੀਸ਼ੇ ਟੁੱਟਣ ਦੀਆਂ ਆਵਾਜ਼ਾਂ ਆਈਆਂ ਤੇ ਕੁਝ ਸਮੈਲ ਆਈ ਤੇ ਉਸ ਤੋਂ ਬਾਅਦ ਉਹਦੀ ਜਾਗ ਖੁੱਲੀ ਤੇ ਉਹਨੇ ਜਾ ਕੇ ਦੇਖਿਆ। ਉਹਨੂੰ ਪਹਿਲਾਂ ਤਾਂ ਲੱਗਿਆ ਕਿ ਸ਼ਾਇਦ ਤੂਫਾਨ ਆ ਰਿਹਾ, ਕੋਈ ਮੀਂਹ ਪੈ ਰਿਹਾ ਜ਼ਿਆਦਾ, ਪਰ ਉਹਨੇ ਆ ਕੇ ਦੇਖਿਆ ਤੇ ਕਾਫੀ ਅੱਗ ਵਧੀ ਹੋਈ ਸੀ ਉਸ ਟਾਈਮ।
ਕੀ ਗੱਲਬਾਤ ਹੋਈ ਸੀ ਇੱਥੇ ਜੋ ਅੱਗ ਲੱਗੀ?
ਸਵੇਰੇ ਪੌਣੇ ਕੁ ਚਾਰ ਵਜੇ ਪਹਿਲਾਂ ਮਾੜੀ ਅੱਗ ਲੱਗੀ। ਉਸ ਤੋਂ ਬਾਅਦ ਜੋ ਫਾਇਰ ਦੀ ਗੱਡੀ ਆਈ ਆ, ਉਸ ਫਾਇਰ ਦੀ ਗੱਡੀ ਪੰਦਰਾਂ ਮਿੰਟ ਲੇਟ ਆਈ ਆ। ਇੱਕਦਮ ਹੀ ਅੱਗ ਇੱਕਦਮ ਵੱਧ ਗਈ ਅੱਗ ਵੀ। ਕਸਟਮਰ ਪੈਟਰੋਲ ਪੰਪ ਤੇ ਤੇਲ ਪਵਾਉਣ ਆਇਆ ਸੀ, ਕਹਿੰਦਾ ਕਿ ਨੰਬਰ ਹੈਗਾ ਤੁਹਾਡੇ ਕੋਲ? ਵੀ ਪੰਪ ਤੇ ਨੰਬਰ ਨਹੀਂ ਸੀਗਾ, ਕਿਉਂਕਿ ਜੋ ਮੈਨੂੰ ਮੈਨੇਜਰ ਨੇ ਦੱਸਿਆ, ਦੋਸਤ ਨੇ ਪੰਪ ਨੇ ਪੰਪ ਦੇ ਨੇ, ਉਹ ਕਹਿੰਦਾ ਜੀ। ਫਿਰ ਕਸਟਮਰ ਨੇ ਫਾਇਰ ਨੂੰ ਫੋਨ ਕੀਤਾ, ਫਿਰ ਫਾਇਰ ਦੀ ਗੱਡੀ ਆਈ ਆ, ਫਿਰ ਉਹਨੇ ਆ ਕੇ ਅੱਗ ਬੁਝਾਈ।
ਤੁਸੀਂ ਜਦੋਂ ਪਹੁੰਚੇ ਤਾਂ ਕਿੰਨੀਆਂ ਗੱਡੀਆਂ ਇੱਥੇ ਨਜ਼ਰ ਆਈਆਂ?
ਭਾਜੀ, ਪਹਿਲਾਂ ਮੌਕੇ ਤੇ ਤਿੰਨ ਗੱਡੀਆਂ ਖੜੀਆਂ ਅੱਠ ਵਜੇ ਜਦੋਂ ਮੈਂ ਆਇਆ ਅੱਠ ਵਜੇ।
ਹੂੰ ਕਿਸ ਚੀਜ਼ ਦੀ ਕੰਪਨੀ ਹੈ ਇਹ, ਏਜੰਸੀ ਕਿਸ ਚੀਜ਼ ਦੀ ਹੈ?
ਟੀਵੀਐਸ ਟੀਵੀਐਸ ਸਕੂਟਰ ਦੀ ਏਜੰਸੀ ਆ, ਸਕੂਟਰ ਮੋਟਰਸਾਈਕਲ ਦੀ।
ਤੇ ਕਿੱਥੇ ਕਰਕੇ ਆਏ ਇਹ?
ਇਹ ਬਸਤੀ ਚੌਂਕ।
ਅੱਛਾ ਜੀ।
ਐਲੀਅੰਸ ਮੋਟਰ।
ਕੁਛ ਹੁਣ ਤੱਕ ਪਤਾ ਲੱਗਿਆ, ਕੋਈ ਕਿਸੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ ਭਾਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ, ਕੁਝ ਪਤਾ ਲੱਗਿਆ, ਕੁਝ ਮਾਲੀ ਨੁਕਸਾਨ?
ਭਾਜੀ, ਅਸੀਂ ਜਾ ਕੇ ਦੇਖਦੇ ਹਾਂ ਭਾਜੀ।
ਓਕੇ, ਠੀਕ ਹੈ।